ਉਧਰ ਪੁਲਿਸ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਕ ਵਿੱਚ ਘੁੰਮ ਰਹੇ 10 આરોપીਆਂ ਨੂੰ ਕਾਬੂ ਕੀਤਾ ਤਾਂ ਦੱਸ ਦਈਏ ਕਿ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਅਤੇ ਨਕੋਦਰ ਸਿਟੀ ਥਾਣਾ ਦੇ ਐਸਐਚਓ ਗੁਰਪ੍ਰੀਤ ਸਿੰਘ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੱਲ ਇੱਕ ਮਾਰਕੀਟ ਦੀ ਬੇਸਮੈਂਟ ਦੇ ਵਿੱਚ ਰੇਡ ਕੀਤੀ ਗਈ ਅਤੇ ਕੁਝ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਅਤੇ ਇਹਨਾਂ ਨੌਜਵਾਨਾਂ ਕੋਲੋਂ ਦੋ ਪਿਸਤਲ ਵੀ ਬਰਾਮਦ ਹੋਏ ਇਹ ਜੋ 10 ਨੌਜਵਾਨ ਘੁੰਮ ਰਹੇ ਸਨ ਇਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਕ ਵਿੱਚ ਘੁੰਮ ਰਹੇ ਸਨ ਅਤੇ ਇਸ ਦੇ ਸੰਬੰਧ ਵਿੱਚ ਨਕੌਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਨੌਜਵਾਨ ਕਿਸੇ ਗੈਂਗ ਦਾ ਦੇ ਨਾਲ ਕੋਈ ਸੰਬੰਧ ਹੈ ਜਾਂ ਨਹੀਂ ਇਹ ਸਾਰਾ ਹੀ ਜਾਂਚ ਦਾ ਵਿਸ਼ਾ ਹੈ ਅਤੇ ਹੋਰ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਹੋਰ ਕਿਹੜੇ-ਕਿਹੜੇ ਸਾਥੀ ਹਨ ਅਤੇ ਇਹ ਕਿਹੜੀ-ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਕ ਵਿੱਚ ਘੁੰਮ ਰਹੇ ਸਨ ਅਤੇ ਇਹਨਾਂ ਵੱਲੋਂ ਕਿਹੜੀ-ਕਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ ਇਹ ਸਾਰਾ ਹੀ ਜਾਂਚ ਦਾ ਵਿਸ਼ਾ ਹੈ ਹਾਂ ਜੀ ਸਰ ਸਰ ਕੀ ਮਾਮਲਾ ਹੈ ਇਹ ਜੀ ਮਾਨਯੋਗ ਸਰਦਾਰ ਰਵਿੰਦਰ ਸਿੰਘ ਵੈਕ ਕਸ ਐਸਐਸਪੀ ਜ਼ਿਲੰਦਰ ਰੂਰਲ ਨੀਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੇ ਪਹਰੇ ਅਨਸਰ ਜਾਂ ਐਂਟੀ سوشੀਅਲ ਐਲੀਮੈਂਟਸ ਆ ਉਹਨਾਂ ਦੇ ਖਿਲਾਫ 0% ਜਿਹੜੀ ਟੋਲਰੈਂਸ ਪਾਲਿਸੀ ਰੱਖਦੇ ਹੋਏ ਕੱਲ ਸਾਡੇ ਥਾਣਾ ਸਿਟੀ ਦੇ ਐਸ ਐਸ ਰਵਿੰਦਰ ਸਿੰਘ ਨੂੰ ਅਤੇ ਐਸਐਚਓ ਸਿਟੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ 10 ਬੰਦੇ ਜਿਹੜੇ ਕਿ ਮਾਰੂਥਾ ਦਾ ਨਾਮ ਦੇ ਨਾਲ ਸ਼ੰਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਕਿਸੇ ਕਟਰਾ ਨੂੰ ਅੰਜਾਮ ਦੇਣ ਦੇ ਖਾਤਰ ਖੜੇ ਆ ਜਿਸ ਤੇ ਕਿ ਇਮੀਡੀਏਟਲੀ ਰੇਡ ਕਰਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਉਹਨਾਂ ਦੇ ਕੋਲੋਂ ਦੋ ਜਿਹੜੇ ਐ ਪਿਸਤੌਲ ਬਰਾਮਦ ਕੀਤੇ ਗਏ ਐ 1315 ਬੋਰ ਅਤੇ ਇੱਕ ਇੱਕ 32 ਬੋਰ ਤੇ ਇੱਕ ਖੰਡਾ ਬਰਾਮਦ ਕੀਤਾ ਗਿਆ ਇਹ ਜਿਹੜੇ ਕੁੱਲ ਜਿਹੜੇ 10 ਬੰਦੇ ਅਰੈਸਟ ਕੀਤੇ ਆ ਇਹਦੇ ਵਿੱਚ ਇੱਕ ਕ੍ਰਿਸ਼ ਉਰਫ ਬਿੱਲਾ ਪੁੱਤਰ ਸੁਖਦੇਵ ਸਿੰਘ ਵਾਸੀ ਬੀਰਪਿੰਡ ਥਾਣਾ ਸਦਰਨਕੋਦਰ ਤੇ ਗ੍ਰਿਫਤਾਰ ਕੀਤਾ ਤੇ ਖਰਨੇਕ ਸਿੰਘ ਉਰਫ ਗੋਰੀ ਪੁੱਤਰ ਸਤਪਾਲ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ ਥਾਣਾ ਸ਼ਾਹਕੋਟ ਇਹਦੇ ਕੋਲੋਂ ਜਿਹੜਾ 315 ਬੋਰ ਦਾ ਇਕ ਜਿਹੜਾ ਦੇਸੀ ਕਟਾ ਬਰਾਮਦ ਕੀਤਾ ਤੇ ਇੱਕ ਰੋਹਿਤ ਪੁੱਤਰ ਸਰਬਜੀਤ ਸਿੰਘ ਵਾਸੀ ਹਵੇਲੀਪੱਤੀ ਪਿੰਡ ਮਲਸੀਆਂ ਇਹਨੂੰ ਰਸਟ ਕੀਤਾ ਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਉਰਫ ਅਜੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਬਾਂਗੀਵਾਲ ਥਾਣਾ ਮੈਥਪੁਰ ਇਹਦੇ ਕੋਲੋਂ ਵੀ ਇੱਕ ਜਿਹੜਾ ਦੇਸੀ ਪਿਸਤੌਲ ਜਿਹੜਾ ਬਰਾਮਦ ਕੀਤਾ ਤੇ ਖਜੂਰ ਸਿੰਘ ਉਰਫ ਗੱਗੂ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਬਾਂਗੀਵਾਲ ਇੱਕ ਮਨਿੰਦਰ ਸਿੰਘ ਉਰਫ ਮੰਨਾ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਂਗੀਵਾਲ ਕੁਲਦੀਪ ਸਿੰਘ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਂਗੀਵਾਲ ਅਤੇ ਰਾਜਕੁਮਾਰ ਉਰਫ ਪ੍ਰਿੰਸ ਪੁੱਤਰ ਸ਼ੰਗਾਰਾ ਸਿੰਘ ਵਾਸੀ ਪਰਜੀਆਂ ਕਲਾ ਥਾਣਾ ਸ਼ਾਹਕੋਟ ਹਰਵਿੰਦਰ ਸਿੰਘ ਉਰਫ ਹੈਰੀ ਪੁੱਤਰ ਕਿਰਪਾਲ ਸਿੰਘ ਵਾਸੀ ਬਲੋਕੀ ਕਲਾ ਥਾਣਾ ਮੈਥਪੁਰ ਇਹਦੇ ਕੋਲੋਂ ਜਿਹੜਾ ਇੱਕ ਖੰਡਾ ਬਰਾਮਦ ਕੀਤਾ ਅਤੇ ਸੁੰਦਰ ਪੱਟੀ ਉਰਫ ਪੱਟੀ ਪੁੱਤਰ ਨੀਟਾ ਵਾਸੀ ਪਿੰਡ ਕਿਲੀ ਥਾਣਾ ਸ਼ਾਹਕੋਟ ਇਹ 10 ਬੰਦੇ ਜਿਹੜੇ ਅਰੈਸਟ ਕੀਤੇ ਆ ਇਹ ਸੀਗਾ ਵੀ ਇਹ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਖਾਤਰ ਉੱਥੇ ਖੜੇ ਸੀਗੇ ਔਰ ਇਹਨਾਂ ਦੇ ਖਿਲਾਫ 194 ਤੇ ਨਾਲ 25 59 ਆਮ ਸ਼ਿਕਪ ਦਾ ਜਿਹੜਾ ਉਹ ਪਰਚਾ ਦਰਜ ਕੀਤਾ ਗਿਆ ਸਹੀ ਸਰ ਇਹਨਾਂ ਦਾ ਪਲਾਨ ਕੀ ਸੀਗਾ ਤੇਮਾ پلان ਹੈ ਦੇਖੋ ਜੀ ਇੱਕ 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 ਹੀ ਪ੍ਰਧਾਨ ਲੜਾਈ ਵਗੈਰਾ ਕਰਨ ਦੀ ਨੀਤ ਦੇ ਨਾਲ ਇਕੱਠੇ ਹੋਏ ਸੀਗੇ ਕੋਈ ਆਪਣਾ ਇਹਨਾਂ ਦਾ ਹੋਰ ਵੀ ਜਿਹਦਾ ਟਾਈਮ ਦੇ ਕੇ ਲੜਾਈ ਆਪਾਂ ਕਰੀ ਦੀ ਹੈ ਉਹ ਉਹ ਸਿਸਟਮ ਚੱਲਦਾ ਸਰ ਇਹਨਾਂ ਦੇ ਪਹਿਲਾਂ ਕੋਈ ਕਾਮੇਦਾਰ ਬੈਠੇ ਹਾਂ ਇਹਨਾਂ ਦੇ ਵਿੱਚ ਇੱਕ ਜਿਹੜਾ ਆਖਰੀ ਸਿਰਫ ਬਿੱਲਾ ਵਾ ਸੁਖਦੇਵ ਸਿੰਘ ਵੀਰਪਿੰਡ ਥਾਣਾ ਸਦਰਨ ਕੋਤਰ ਇਹਦੇ ਖਿਲਾਫ ਇੱਕ ਚੋਰੀ ਦਾ ਪਰਚਾ ਪਹਿਲੇ ਦਰਜ ਹੈ ਔਰ ਬਾਕੀਆਂ ਦਾ ਵੀ ਅਸੀਂ ਜਿਹੜਾ ਵਾ ਇਹਨਾਂ ਨੂੰ ਅਰੈਸਟ ਕਰਕੇ ਤੇ ਇਹਨਾਂ ਨੂੰ ਅੱਜ ਪੇਸ਼ ਕੀਤਾ ਸੀ ਅਦਾਲਤ ਕੀਤਾ ਸੀਗਾ ਦੋ ਦਿਨ ਦੇ ਪੁਲਿਸ ਮਾਨਡ ਤੇ ਆ ਉਹ ਸਾਰਾ ਸੀ ਬਰੀਕੀ ਨਾਲ ਪਰਚੇਸ ਕਰ ਰਹੇ ਹਨ ਵੀ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਸ਼ਾਮਲ ਹੈ ਸਰ ਇਹਨਾਂ ਦੇ ਪਹਿਲਾ ਤੀਜਾ ਨਾ ਪਰਚਾ ਨਹੀਂ ਦੱਸਿਆ ਜੀ ਕਿਤਾਹ ਤੋਂ ਬਾਅਦ ਕਿ ਮੈਂ ਉਹ ਹੀ ਤੁਹਾਨੂੰ ਦੱਸ ਕੇ ਟੈਨ ਜੀ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਸਕਾਂਗੇ ਅ ਮਤਲਬ ਇਹ ਦੋ ਦਿਨ ਸਾਡੇ ਕੋਲ ਪੁਲਿਸ ਮਾਨ ਤੇ ਦੋ ਦਿਨ ਇਹਨਾਂ ਦੇ ਕੋਲ ਪਰਚੇਸ ਕਰ ਫਸਲਾ ਬਣਾ ਰਿਹਾ ਹੈ ਉਹ ਕਿੱਥੋਂ ਲਿਆ ਉਹ ਵੀ ਸਾਰਾ ਜੀ ਹਜੇ ਤਾਂ ਕੀਤਾ ਹੀ ਸਾਰਾ ਕਿੱਥੋਂ ਲਿਆਉਂਦੇ ਸੀ ਕੀ ਹੈ ਸਾਰਾ ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਅਸੀਂ ਸ਼ਾਰਟਲੀ ਤੁਹਾਡੇ ਨਾਲ ਜਿਹੜਾ ਡਿਸਕਲੋਜ਼ ਕਰਾਂਗੇ ਕਿਤੇ ਗੈਂਗ ਮੈਂ ਤੁਹਾਨੂੰ ਹੋਰ ਦੱਸ ਕੇ ਇਹ ਸਿਰਫ ਮਿਸ਼ਨ ਸਟੇਜ ਹੈ ਸਿਰਫ ਫੜੇ ਆ ਤੇ ਜੋ ਫੜਿਆ ਉਹ ਪਲੱਸ ਕੀ ਸੀਗਾ ਸਾਰਾ ਇਹਨਾਂ ਦਾ ਕੀ ਸੀਗਾ ਸਾਰਾ ਉਹ ਸਾਡਾ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਪਾਵਾਂਗੇ ਤੁਹਾਨੂੰ ਸਾਰੇ ਜਿਹੜੀ ਘਟਨਾ ਆ ਆਈਪੀ ਟਾਵਰ ਦੇ ਵਿੱਚ ਹੋਈ ਹੈ ਔਰ ਸਾਨੂੰ ਤਾਂ ਇਹ ਹੀ ਦੱਸਿਆ ਗਿਆ ਵੀ ਉਹ ਸਲੂਨ ਆ ਔਰ ਸਲੂਨ ਦਾ ਜਿਹੜਾ ਮਾਲਕ ਹੈ ਜੀ ਉਹ ਅਰੈਸਟ ਹੋਇਆ ਸਲੂਨ ਉੱਥੇ ਸਲੂਨ ਆ ਜੀ ਥੱਲੇ ਜਿੱਥੇ ਸੀਗੇ ਸਲੂਨ ਦੇ ਨਾਲ ਇੱਕ ਬੇਸਮੈਂਟ ਖਾਲੀ ਪਈ ਹੈ ਬੇਸਮੈਂਟ ਦੇ ਵਿੱਚ ਸਲੂਨ ਆ ਉਹਦੇ ਬਿਲਕੁਲ ਅਡਜੋਇਨਿੰਗ ਇੱਕ ਖਾਲੀ ਬਿਲਡਿੰਗ ਹੈ ਬੇਸਮੈਂਟ ਆ ਇਹ ਸਲੂਨ ਦੇ ਵਿੱਚ ਇਹਨਾਂ ਦੇ ਵਿੱਚੋਂ ਮਤਲਬ ਇੱਕ ਦੋ ਬੰਦੇ ਜਿਹੜੇ ਸੀਗੇ ਉਹ ਆਪਣਾ ਵੀ ਵਾਲ ਕਟਾਣ ਜਾਂ ਦੂਜੇ ਦੇ ਬੰਨੇ ਉੱਥੇ ਸੀ ਬਟ ਐਕਚੁਅਲੀ ਇਹ ਜਿਹੜੇ ਆ ਉੱਥੇ ਨਾਲ ਥੱਲੇ ਬੰਨੇ ਜਿਹੜਾ ਬਿਲਡਿੰਗ ਹੈ ਉਹਦੇ ਵਿੱਚ ਸੀਗੇ ਜਿਹੜੀ ਉਹਦੇ ਬਿਲਕੁਲ ਅਡਜੋਇਨਿੰਗ بیسਮੈਂਟ ਦੇ ਵਿੱਚ ਬਿਲਡਿੰਗ ਹੈ ਜਿਹੜੇ ਕੋਈ ਡਿਪਲਮ वगੇ ਨਾ ਕੋਈ ਕੰਮ ਜੀ ਆ ਇਹਦੀ ਇਨਫੋਰਮੇਸ਼ਨ ਤੇ ਬੇਸਡ ਹੈ ਜੀ ਇਹ ਸਾਰਾ ਮੈਂ ਪਹਿਲੇ ਤੁਹਾਨੂੰ ਦੱਸ ਕੇ ਟਾਂ ਵੀ ਐਸ ਐਚਓ ਤੇ ਏ ਐਸ ਆਈ ਦਵਿੰਦਰ ਸਿੰਘ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹਦਾ ਕਰਕੇ ਬੰਦੇ ਇਕੱਠੇ ਹੋਏ ਉੱਥੇ ਸਰ ਇਹ ਕਿਹੜੇ ਡਿਪਲਮਾਂ ਦੇ ਇਹ ਮੋਟਰਸਾਈਕਲ ਆਗਿਆ ਤੁਸੀਂ ਦੇਜੋ। ਕਬੂਲ ਇਹਨਾਂ ਨੂੰ